ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਬੰਦੇ ਉਹਨਾਂ ਨਾਲ ਕੁਝ ਮਾੜਾ ਚੰਗਾ ਆਖਿਆ ਉਪਰ ਇਥੇ ਨਾਮ ਬਹਿ ਕਰੋ ਇਸੇ ਗੱਲ ਦੇ ਚੱਕਰ ਚ ਪਰਸੋਂ ਦੀ ਗੱਲ ਹੈ ਰஞ்சிਸ਼ ਸਿੰਘ ਇਹਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲੋ ਤੇ ਨੰਗ ਗਿਆ ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਹ ਦਿਨ ਇਹਦੇ ਮਗਰ ਦੱਤ ਲਾ ਕੇ ਪਿਆ ਸੀ ਪਰਸੋਂ ਉਹ ਫੇਰ ਕੱਲ ਆ ਗਿਆ ਉਹਨਾਂ ਚਿਰ ਨੂੰ ਅਹੀਂ ਆਖਿਆ ਦਾ ਬੇਟਾ ਫੇਰ ਗਿਆ ਸੀ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਸੀ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨਾਂ ਚਿਰ ਨੂੰ ਪੰਜ ਚਾਰ ਬੰਦੇ ਹੋਰ ਮੰਗਾ ਲਏ ਵਿੰਦੇ ਵਿੰਦੇ 35 40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚੱਕ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਤੇ ਹੁਣ ਸਪੋਰਟ ਯੋਦੀ ਡੈਥ ਹੋ ਗਈ ਪੁਲਿਸ ਦਾ ਹੁਣ ਆਪਾਂ ਨੂੰ ਕੋਈ ਨਾ ਪਤਾ ਨਹੀਂ ਆਪਣੇ ਬਿਆਨ ਪੂਨ ਲਾ ਕੇ ਚੱਲ ਗਏ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪਤਾ ਮੈਂ ਰਾਤ ਦਾ ਡੱਡ ਹਾਂ ਪੇ ਹੋਸ਼ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਉਂਤ ਮੰਦੀ ਸਰਕਾਰ ਆਈ ਆ ਇਹ ਨਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬੈ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਬਾਹਰ ਨਿਕਲ ਕੋਲ ਉਹਨਾਂ ਨੂੰ ਸਮਝਾਉਂਦੇ ਨੇ ਕਿ ਇੱਥੇ ਨਸ਼ਾ ਨਹੀਂ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇੱਥੇ ਰੰਜਿਚ ਚਾ ਕੇ ਸਾਡੇ ਭਾਂਜੇ ਨੂੰ ਜਿਹਾ ਕਤਲ ਕਰਤਾ ਜੀ ਇਹ ਰਾਤ ਦਾ ਤਕਰੀਬਨ ਕੋਈ 7:30 10 ਵਜੇ ਦੀ ਗੱਲ ਜਿਹੜਾ ਤੁਹਾਡਾ ਭਾਂਜਾ ਉਹਦਾ ਨਾਮ ਕੀ ਹੈ ਕਿੱਥੇ ਰਹਿੰਦੇ ਨੇ ਕੀ ਕਰਦੇ ਜਸਨਦੀਪ ਸਿੰਘ ਉਹਦਾ ਨਾਮ ਆ ਸਾਣਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਸਾਂਦ ਆਫ ਗੁਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੋਣਾ ਹੀ ਹੈ ਆਪਣਾ ਕੋਰਸ ਕੀਤਾ ਵਾ ਸਰ ਹਮੇ ਹਾਂਜੀ ਹਾਂ ਨੰਬਰਸ ਕਿੰਨੇ ਭੈਣ ਪਰਿਵਾਰ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੇ ਦੋ ਪਰਾਂ ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਜੀ ਸੀਨਾ ਜਿਹੜਾ ਕਰੂਗੀ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਰਕੂਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕ ਕੇਸ ਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪਲਾਟ ਚ ਘਰੋਤੇ ਇਹ ਜੀ ਜਸ਼ਨਦੀਪ ਸਿੰਘ ਸੀ ਅਡਾ ਆਪਣਾ ਫਾਟਕਾ ਕਾਦੀਆ ਮੈਂ ਫਾਟਕਾ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਡਵੇ ਲੱਗਦੇ ਲਾਕੇ ਰੇਡਾਂ ਦੀ ਕੋਠੀ ਬਣਦੀ ਪਈ ਆ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਂ ਤੇ ਪਿਓ ਗੰਦੀਪ ਸਿੰਘ ਨਾਲ ਉਥੇ ਰਾਤ ਕੁੱਤੇ ਨੂੰ ਰੋਟੀ ਉਹਦੇ ਦੇਣ ਗਏ ਸੀ ਉਥੇ ਕੋਈ ਰੇਲਵੇ ਟਰੈਕ ਤੇ ਬੰਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿੱਦਾਂ ਹੁੰਦਾ ਨਹੀਂ ਤੇ ਨਾ ਪਿਆ ਕਰੋ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਤੇ ਮਾਰ ਗਿਆ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ ਜ਼ਖਮੀ ਹੋ ਗਿਆ ਤੇ ਇਹ ਆ ਕਾਰਨ ਪਤਾ ਲੱਗਾ ਅਜੇ ਤਫਤੀਸ਼ ਕਰ ਰਹੇ ਆ ਨਸ਼ੇ ਵਾਲੀ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਤਫਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਹੈ ਮਾਮਲਾ ਦਰਜ ਕਰ ਰਹੇ ਹਾਂ ਫਿਰ ਦਰਜ ਕਰਤੀ ਹੈ ਤਫਤੀਸ਼ ਚੱਲਦੀ ਹੈ